ਜੀ, ਅੱਜ ਇੱਕ ਲੁੱਟ ਦੀ ਵਾਰਦਾਤ ਰਿਪੋਰਟਡ ਹੋਈ ਸੀ ਮੰਡੀ ਗੋਬਿੰਦਗੜ੍ਹ, ਅ, ਜਿਸ 'ਚ ਆਪਾਂ ਐਫ ਆਈ ਆਰ ਨੰਬਰ ਸਤਾਰਾਂ ਦੋ ਹਜ਼ਾਰ ਚੌਵੀ ਦਰਜ ਕੀਤੀ ਸੀ ਅੰਡਰ ਸੈਕਸ਼ਨ ਤਿੰਨ ਸੌ ਪਚਾਨਵੇਂ, ਚੌਂਤੀ ਔਰ ਪੱਚੀ ਆਰਮਸ ਐਕਟ ਦੀ। ਔਰ ਉਸ ਸਾਨੂੰ ਸੂਚਨਾ ਮਿਲੀ ਸੀ, ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੇ ਵੱਖ ਵੱਖ ਟੀਮਾਂ ਬਣਾਈ ਸੀ, ਜਿਹੜੀ ਟੀਮਾਂ ਰੇਡ ਕਰ ਰਹੀ ਸੀ। ਜਿਸ ਹਿਸਾਬ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਉਸ ਕਰਕੇ ਅ, ਸਾਡੇ ਡੀਐਸਪੀ ਜਿਹੜੇ ਹੈਗੇ ਬੱਸੀ, ਡੀਐਸਪੀ ਮੰਡੀ ਗੋਬਿੰਦਗੜ੍ਹ, ਸਾਡੇ ਸੀਆਈਏ ਇੰਚਾਰਜ, ਹੋਰ ਜਿਹੜੇ ਐਸਐਚਓਜ਼ ਹੈਗੇ, ਉਹਨਾਂ ਦੀ ਸਭ ਦੀ ਆਪਣਾ ਵੱਖਰੀ ਵੱਖ ਟੀਮ ਬਣਾਈ ਸੀ, ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ। ਉਸ ਕਰਕੇ ਅ, ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾਂ ਫੜ ਲਏ ਹੈ। ਇੱਥੇ ਜਦੋਂ ਰਿਕਵਰੀ ਹੋਣੀ ਸੀ ਤਾਂ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਅ, ਜਿਹੜਾ ਸਾਮਾਨ ਸੀਗਾ, ਜਿਹੜਾ ਪੈਸੇ ਸੀਗੇ, ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ। ਉਹ ਰਿਕਵਰੀ ਕਰਾਉਣ ਜਦੋਂ ਇੱਥੇ ਆਇਆ ਤਾਂ ਗੱਡੀ ਦੇ ਵਿੱਚ ਇੱਕ ਬੋਲੈਰੋ ਗੱਡੀ ਹੈਗੀ, ਜਿਸ ਦੇ ਵਿੱਚ ਕੱਢਣ 'ਚ ਉਹਨੇ ਉੱਥੇ ਹੀ ਵੈਪਨ ਆਪਣਾ ਰੱਖਿਆ ਹੋਇਆ ਸੀ। ਉਹਨੇ ਪੈਸੇ ਅ, ਦੀ ਰਿਕਵਰੀ ਕਰਾਉਣ ਦੇ ਉਸ ਤੇ ਅ, ਫਾਇਦਾ ਉਠਾਇਆ, ਉਹਨੇ ਆਪਣਾ ਵੈਪਨ ਕੱਢ ਲਿਆ ਉੱਥੋਂ ਔਰ ਉਸਨੇ ਪੁਲਿਸ ਤੇ ਫਾਇਰ ਕੀਤਾ ਔਰ ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਅ, ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਉਸਦੇ ਪੈਰ ਤੇ, ਲੱਤ ਤੇ ਇੱਕ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਇਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਾਂ ਹਸਪੀਟਲ। ਤੋਂ ਉਸ ਦਾ ਜਿਹੜਾ ਹੈਗਾ ਉੱਥੇ ਡਾਕਟਰ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ, ਉਸ ਦੀ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਹਾਂ।
ਸਰ, ਕਿੰਨੇ ਬੰਦੇ ਸੀਗੇ ਜੀ ਇੱਥੇ ਆਏ?
ਇੱਥੇ ਇੱਕ ਬੰਦਾ ਸੀਗਾ ਜੀ।
ਇੱਕ ਹੀ ਜੀ, ਬਾਕੀ ਦੋ ਜੀ?
ਹਾਂਜੀ। ਬਾਕੀ ਦੋ ਹੈਗੇ ਜੀ ਕਸਟਡੀ 'ਚ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਟੋਟਲ ਤਿੰਨੇ ਬੰਦੇ ਪਕੜੇ ਗਏ?
ਅ, ਅਜੇ ਤੱਕ ਤਿੰਨ ਹੈ, ਬਾਕੀ ਉਹ ਇਨਵੈਸਟੀਗੇਸ਼ਨ, ਬਾਕੀ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ। She is monitoring, ਤਾਂ ਉਹ ਸਾਰਾ ਡਿਟੇਲ ਮੋਨੀਟਰ ਕਰ ਰਹੇ ਹਨ।
ਆਪਣੇ ਕੋਈ ਮੁਲਾਜ਼ਮ ਸੇਫ ਨੇ ਸਾਰੇ ਕੋਈ ਚੱਕਰ?
ਆਪਣਾ ਇੱਕ ਮੁਲਾਜ਼ਮ ਜੀ ਇੰਜਰਡ ਹੈ ਔਰ ਉਸ ਨੂੰ ਵੀ ਅਸੀਂ ਅ, ਬੱਸੀ ਹਸਪਤਾਲ ਭੇਜਿਆ ਹੋਇਆ।
ਤੇ ਰਿਕਵਰੀ ਸਰ?
ਰਿਕਵਰੀ ਜੀ ਹੁਣ ਕਾਊਂਟ ਕਰਨਾ ਹੈ ਜੀ, ਕੁਝ ਰਿਕਵਰੀ ਆਲਰੇਡੀ ਹੋ ਗਈ ਸੀ ਔਰ ਜਿਹੜੀ ਪਾਰਟ ਰਿਕਵਰੀ ਉਹ ਇੱਥੇ ਹੈਗੀ ਔਰ ਗੱਡੀ ਦੇ ਵਿੱਚ ਹੀ ਪਈ ਹੈ। ਅਸੀਂ ਉਹ ਹੁਣ ਸਾਰਾ ਕੁਝ ਰਿਕਵਰ ਕਰਨਾ ਹੈ, ਤੋ ਉਸ ਦੇ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
ਉਹ ਮਗਰਲੀ ਚ ਬਿਠਾਓ।
ਲੈ ਜਾਓ, ਲੈ ਜਾਓ ਜਲਦੀ।
ਆਓ, ਉਹਦੇ ਚ ਲੈ ਕੇ ਜਾਣਾ, ਉਹਦੇ ਚ ਬਿਠਾਓ। ਗਗਨ, ਗੱਡੀ ਪਾਸੇ ਕਰੋ ਯਾਰ।